ਅੱਜ ਜਿਹੜੀ ਰੈਲੀ ਸੀਗੀ ਇਹ ਜ਼ਿਲ੍ਹਾ ਗਰਦਾਸਪੁਰ ਦੇ ਕ੍ਰੀਮ ਲੋਕਾਂ ਦੀ ਸੀਗੀ ਨਮਾਇਦੇ ਸੱਦੇ ਸੀਗੇ ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕੋਈ ਕੋਈ ਆਮ ਪਬਲਿਕ ਨਹੀਂ ਆਈ ਸਾਰੇ ਜ਼ਿਲ੍ਹੇ ਦੇ ਨਮਾਇਦੇ ਲੋਕ ਆਏ ਸੀ ਜਿਨ੍ਹਾਂ ਦੇ ਮਗਰ 100 100 200 5 500 ਲੋਕ ਖੜੇ ਨੇ ਉਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਆਏ ਸੀ ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ ਚੰਗਿਆ ਆਦਮੀਆਂ ਨੂੰ ਧਰਮੀ ਬੰਦਿਆਂ ਨੂੰ ਇਕੱਠਿਆ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਹ ਪੈਦਾ ਕੀਤੀ ਜਾਵੇ ਲੋਕ ਰਾਹ ਜਿਹੜੀ ਹੁੰਦੀ ਹੈ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਹੈ ਕਿ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼ਰੋਮੀ ਕਾਜੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾਰੇ ਸਮੇਂ ਚ ਜਦ ਕਿ ਕੁਝ ਲੋਕ ਜਿਹੜੇ ਨੇ ਉਹ ਕਾਲੀ ਦਲ ਦੀ ਪੱਖ ਵਿੱਚ ਸ਼ੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨ ਦਾ ਇਰਾਦਾ ਕੀਤਾ ਵਾ ਅੱਜ ਦੀ ਰਾਣੀ ਚ ਕੀ ਪਾ ਚਲੇ ਅਸੀਂ ਅਕਾਲੀ ਦਲ ਨੂੰ ਸ਼ਕਲ ਹੋਊਗੀ ਜਾਂ ਕੁਝ ਮੈਂ ਅਕਾਲੀ ਦਲ ਵਿੱਚ ਸ਼ਾਂਪਲ ਹੋਵਾਂ ਚਾਹਵੇ ਨਾ ਹੋਵਾਂ ਮੈਂ ਸਮੂੱਚੇ ਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗਰਦਾਫਰ ਵਾਲਿਆਂ ਨੂੰ ਵੀ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਸਾ ਸਮੂਚੀ ਵੋਟ ਜਿਹੜੀ ਆ ਅਕਾਲੀ ਦਲ ਦੀ ਝੋਲੀ ਵਿੱਚ ਪਾਓ ਖਾਲੀਗੱਲ ਦੇ ਕੈਂਡੀਡੇਟ ਨੂੰ ਜੀ ਸਾਹਿਬ ਤੁਸੀਂ ਕਹਿੰਦੇ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲ ਗਏ ਉਸ ਤੋਂ ਬਾਅਦ ਵੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟੀ ਹੈ ਇੱਕ ਮਾਨੇ ਵਧੀਆ ਫੈਸਲਾ ਕੀਤਾਗਾ ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ ਦਾ ਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਦੂਜੀਆਂ ਪਾਰਟੀਆਂ ਨਾਲ ਰਲਈ ਹੋਈ ਤੇ ਉਹ ਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਨੇ ਬਹਿ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ ਭਾਵੇਂ ਉਹਨਾਂ ਤੇ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ ਤੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਵਕਾਊ ਮਾਲਫੀਓ ਚਲਾ ਗਿਆ ਲੱਗਦਾ ਨਿਸ਼ਾਨ ਹੋਏਗਾ ਅਕਾਲੀ ਦਲ ਨੂੰ ਇਸ ਲਈ ਕਿਸੇ ਬੰਦੇ ਦੇ ਜਾਨ ਦਾ ਨੁਕਸਾਨ ਤੇ ਹੁੰਦਾ ਹੀ ਐ ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ ਹਰ ਵਰਕਰ ਦੇ ਜਾਨ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਐ ਉਹਦੀ ਨੂੰ ਕਿਵੇਂ ਜਦੋਂ ਸੁਖਿੰਦਰ ਦਾ ਹੋਈ ਤੇ ਉਹਦੇ ਖਾਲਸਾ ਨਾਲ ਲੜਦੇ ਰਹੀ ਲੋਕ ਸਾਰੇ ਚੋਲ ਲੜਦੇ ਆ ਕਿਹਾ ਵੀ ਉਹਦਾ ਲੋਕਾਂ ਚ ਮੁਕਾਬਲਾ ਕਿਹਦਾ ਕਰੀਂ ਸਾਰੀ ਪਾਰਟੀ ਮੈਂ ਮੁਕਾਬਲਾ ਸਮਝਦਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਮੁਕਾਬਲਾ ਉਹ ਤੇ ਕਿਸੇ ਨਾਲ ਕਰਦਾ ਵਾ ਮੈਂ ਕੋਈ ਕਿਸਦਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਅਸੀਂ ਕਮਜ਼ੋਰ ਆ ਕਿਹੜੀ ਪਾਰਟੀ ਅਸੀਂ ਉਹਨੂੰ ਢਾਵਾਂਗੇ ਉਹਨੂੰ ਕੁਝ ਵਰਕਰਾਂ ਨੇ ਵੀ ਗੱਲ ਕਹੀ ਹੈਗੀ ਆ ਕਿ ਲੰਗਾ ਸਾਹਿਬ ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫੇਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਬੜਾ ਦਿੱਤਾ ਜਾਵੇ ਵਰਕਰ ਨੂੰ ਯਾਦ ਰੱਖਿਆ ਜਾਵੇ ਜੀ ਕਾਂਗਰਸੀ ਨੇ ਪੀਰ ਬਣਾਉਣਾ ਕਿਹਾ ਅਸੀਂ ਤੇ ਮਾੜੇ ਅੰਸਰ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਤਾਂ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ ਮੈਂ ਤਾਂ ਪੈਰ ਗੱਡ ਕੇ ਲੜਾਂਗਾ ਮਾੜੇ ਅੰਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ ਇਹ ਸਮਝੀ ਆਨਲ ਟਾਈਮ ਤੋਂ ਜ਼ਿਆਦਾ ਲਗਾੜ ਸਾਬ ਨੂੰ ਨਾਮਜ਼ਦ ਕੀ ਕਰਾਂਗੇ ਹਾਂ ਜੀ ਡੇਬੋਰਾਂ ਖਾ ਕੇ ਦੀ ਨਾਮਜ਼ਦਗੀ ਕਰੋ ਜੀ ਆਨਲ ਟਾਈਮ ਤੋਂ ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨਾਮਜ਼ਦਗੀ ਦੇਣੀ ਹੈ ਤੇ ਹੁਣ ਮੈਨੂੰ ਵੀ ਨਹੀਂ ਪਤਾ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਦੱਸ ਦਿਨ ਭਾਵੇਂ ਮੈਂ ਦੱਤਨ ਨੂੰ ਤਿਆਰ ਆ ਡੇਰੇ ਤੇ ਧੌਣੇ ਦੀ ਭੰਨੀ ਭੰਨੀ ਆ ਹਲਕਾਂਚਾਰੀ ਤੌਰ ਤੇ ਵਿਚਰੂਗਾ ਤੇ ਸਰੇ ਜਿਲ੍ਹੇ ਪਾਰਟੀ ਮੈਂ ਹਲਕਾਂਚਾਰਜਾਂ ਤਾਂ ਵੀ ਉੱਪਰ ਆ ਮੈਂ ਕੋਰ ਕਮੇਟੀ ਦੇ ਮੈਂਬਰ ਰਿਆ ਵਾਂ ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਕਾਲੀ ਦਲ ਦੇ ਮੇਕਨਲ ਲੋਕਾਂ ਦਾ ਮੇਰੇ ਪਿੱਛੇ ਹੱਥ ਆ ਮੈਂ ਇਹਨਾਂ ਨਾਲ ਵੈਸੇ ਹੀ ਹੈ ਵੀ ਹਲਕਨ ਜਾਰਜ ਦੇ ਕੱਕ ਵੀ ਨਾ ਹੋਇਆ ਹਲਕਨ ਜਾਰਜ ਦੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰ ਜਾਵਾ ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਭੇੜਾ ਗਰਕ ਕਰ ਦਿੰਦਾ ਵਾ ਲੱਗਦਾ ਕੋਈ ਹੈਗਾ ਵਾ ਇਸ ਬੰਦੇ ਹਲਕੇ ਜਿਹੜਾ ਜਿਹਨੂੰ ਮਾਰੀ ਦਿੱਤੀ ਜਾਂ ਸਾਰੀ ਕੈਂਚਰ ਕੋਣ ਲੱਗਤਾ ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ ਜਿਹੜਾ ਮੇਰੇ ਮਨੋਂ ਮਰਜ਼ੀ ਲੱਗੇ ਫੁੱਲ ਜਾਣਕਾਰੀ ਮਿਲ ਰਹੀ ਹੈ ਵੀ ਆਲ ਟਾਈਮ ਲਗਾ ਸਾਨੂੰ ਸ਼ਾਮਲ ਰਸਦੇ ਪਾਰਟੀ ਦੇ ਕੰਮਾਂ ਦਾ ਉਹਨਾਂ ਦੀ ਮਰਜ਼ੀ ਹੈ ਜੇ ਕਰਨਗੇ ਤਾਂ ਵੀ ਠੀਕ ਹੈ ਨਾ ਕਰਨਗੇ ਤਾਂ ਵੀ ਠੀਕ ਹੈ ਕਰਨਗੇ ਤਾਂ ਵੀ ਧਨ ਭਾਗ ਨਾ ਕਰਨਗੇ ਤਾਂ ਵੀ ਧਨ ਭਾਗ ਕੋਈ ਗੱਲ ਨਹੀਂ ਕੀ ਕੋਈ ਮੇਰੇ ਤੇ ਘਬਰਾਹਟ ਨਹੀਂ ਕੋਈ ਮੇਰੇ ਮਨ ਤੇ ਅਸਰ ਨਹੀਂ ਮੈਂ ਬਹੁਤ ਕੁਝ ਹੰਡਾ ਲਿਆ ਵਾ ਕਦੀ ਕਰਨੇ ਕਿਹਾ ਹੈਗਾ ਕਿ ਮੈਨੂੰ ਸਟੇਜਾਂ ਜੀ ਕਰਵਾ ਸਕੇਗਾ ਕਿ ਮੈਂ ਤਾਂ ਛੱਡੀ ਪਾਰਟੀ ਕਦੀ ਸਟੇਜ ਸੰਜੀ ਕਰਨਾ ਅੱਜ ਬਾਈ ਤੀਵਰੀ ਦੀ ਸੀ ਨਹੀਂ ਕਹਿ ਕੇ ਦਿਮਾਗ ਖਰਾਬ ਹੈ ਮੇਰੇ ਨਾਲ ਕਾਨੂੰਨ ਨਹੀਂ ਬੋਲਣ ਨਹੀਂ ਲੈਣਾ ਨਹੀਂ ਦੇਣਾ ਨਹੀਂਗਾ ਤੇ ਉਹ ਹਾਈ ਕਮਾਂਡ ਹੀ ਨਹੀਂ ਆਈ ਤੇ ਉਹਨੂੰ ਇਹਨੂੰ ਕੱਲੇ ਨੂੰ ਕਹਿਣਾ ਸੁਣਾ ਦੇਣਾ ਹੈਗਾ ਹਾਈ ਕਮਾਂਡ ਦਾ ਕੋਈ ਬੰਦਾ ਵੇਖਿਆ ਤੁਸੀਂ ਤੁਸੀਂ ਜਿਹੜਾ ਇੱਕੜਾ ਵਾਇਸਰਾਏ ਆਹੀ ਵੀ ਇਹਨੂੰ ਆਖਿਆ ਤੂੰ ਚੰਬਲ ਹੋ ਜਾ ਕੇ ਜਿਹੜਾ ਤੁਸੀਂ ਪੰਜ ਕਸਵੇਲੇ ਵੀ ਕੱਲ੍ਹ ਦਰਮਾਹਰਾਇਆ ਉਹਨਾਂ ਨੇ ਪਿਛਲੇ ਦਿਨੀ ਤੁਹਾਡੇ ਮੈਂ ਇੱਕੋ ਸ਼ੀਟ ਤੇ ਕੀਤਾ ਉਹ ਵੀ ਮੈਂ ਘਰ ਬੈ ਕੇ ਦੱਬੀ ਜਬਾਨ ਨਾਲ ਉਹ ਤੁਹਾਡੇ ਖਿਲਾਫ ਖੁੱਲ ਕੇ ਪੋਜੇ ਨੂੰ ਥੋੜੇ ਦਿਨ ਪਹਿਲਾਂ ਬੋਲੇ ਤਾਂ ਮੈਂ ਵੀ ਠੋਕਿਆ ਉਹਨੂੰ ਜਵਾਬ ਦੇ ਹੁਣ ਗਾਂ ਜਿਹੋ ਜਆ ਬੋਲੇਗਾ ਉਹ ਜਆ ਠੋਕਾਂਗਾ ਮੇਰੀ ਕਿਹੜੀ ਜ਼ੁਬਾਨ ਨਹੀਂ ਕੰਮ ਕਰਦੀ ਜਾਂ ਮੇਰੇ ਕੋਲ ਗਿਆਨ ਹੈ ਨੀਗਾ ਮੈਨੂੰ ਉਹਦਾ ਮਾਸਾ ਮਾਸਾ ਜਿੰਨਾ ਗਿਆਨ ਹੈ ਉਹ ਕੀ ਕੀਤਾ ਤੇ ਕਿ ਕਿਹੜੇ ਮੋੜ ਤੋਂ ਕਿਹੜੀ ਟਿੰਬੀ ਲਾਉਣੀ ਮੈਂ ਕਿਹਨੂੰ ਅਸਲਸਨ ਦਿੱਤਾ ਕੱਲ ਨੂੰ ਪਰ ਉਹ ਕਹਿੰਦੇ ਹਾਂ ਤੁਸਾਂ ਨੂੰ ਨਾ ਤਾਂ ਕੋਈ ਨਾ ਕਰਨ ਮੈਂ ਆਪਣੀ ਸੋਚ ਨਾ ਦਿੱਤਾ ਵਾ ਉਹਨੇ ਕਿਹਨੇ ਕਿਹਾ ਤੇ ਹੈ ਨਹੀਂ ਤੂੰ ਯਾਰ ਕਹੀ ਜਾਂਦਾ ਕੀ ਚਿਮਕ ਚਿਮਨੇ ਕੀ ਕਿਹਾ ਵਾ ਕੋਈ ਹੱਲਾ ਤੋਂ ਕੋਈ ਬੰਤਨੀ ਨਹੀਂ ਹੈ ਇਹ ਗੱਲ ਤੱਕ ਕਦੇ ਕਹਿ ਨਹੀਂ ਸਕਦਾ ਤੇ ਨਾ ਕਹੀਏ ਬਦੋ ਬਦੀ ਮੇਰੇ ਮੂੰਹ ਚ ਪਾਉਂਦੇ ਆ ਉਹਨਾਂ ਨੂੰ ਕਦੇ ਕਦੇ ਕੋਈ ਬੰਦਾ ਲੜਨ ਵਾਲਾ ਇਹ ਕਹਿੰਦਾ ਤੂੰ ਮੇਰੇ ਵੱਲ ਨਾ ਆਈ ਐਡਾ ਪਾਗਲ ਕਿਹੜਾ ਹੋ ਸਕਦਾ ਵਾ ਨਹੀਂ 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 ਬਿਲਕੁਲ ਆ ਦੂਜਿਆਂ ਨੂੰ ਪੁੱਛ ਲੈ ਕਿ ਜੇ ਕਹੇ ਤੇ ਕੋਈ ਮੈਨੂੰ ਮਿਸਾਲ ਦੇ ਦੇ ਮੈਂ ਤੇਰੀ ਸ਼ਗਿਰਦੀ ਕਰਨ ਨੂੰ ਤਿਆਰ ਹਾਂ ਤੂੰ ਇੱਕ ਬਿਆਨ ਦਿੱਤਾ ਵੀ ਕੰਮ ਸੀ ਕਰਨ ਹੋ ਜਾ ਕਹਿੰਦਾ ਕੰਮ ਕੰਮ ਸੀ ਹਲਕਾ ਜਿਹਾ ਆ ਤੂੰ ਨਠੀ ਜਾਂਦੇ ਨੇ ਉਹ ਮਾਲ ਖਲੋਂਦਾ ਥੋੜਾ ਹੁੰਦਾ ਜਿਹੜਾ ਕਾਂਗਰਸੀ ਪੇਚੀ ਚੋਰਾ ਮਾਰਦੇ ਇਧਰ ਹੁਣ ਇਧਰ ਮਾਰ ਕੇ ਉਧਰ ਚਲੇ ਜਾਣਗੇ ਤੀਸਤੀ ਸਟੇਜ ਤੋਂ ਕਹਾਂ ਵੀ ਕੁਝ ਲੋਕਾਂ ਇਹ ਵੀ ਹੈਗੇ ਨੇ ਜਿਸ ਤਰ੍ਹਾਂ ਗਰਦਾਸਪੁਰ ਦੇ ਵਿੱਚ ਉਹ ਲੱਗਦਾ ਵੀ ਉਹ ਵੀ ਬਾਕੀ ਹੋਣਗੇ ਜਾਣਗੇ ਜੀ ਮੈਂ ਜਦੋਂ ਮੈਂ ਲੜਦਾ ਨਹੀਂਗਾ ਮੈਂ ਤਾਂ ਇੱਕ ਸਪੋਰਟਰ ਆ ਮੈਨੂੰ ਕੀ ਕੋਈ ਛੱਡ ਕੇ ਜਾਏ ਕੋਈ ਆ ਜਾਏ ਕੋਈ ਨਵਾਂ ਲਾਲਣ ਕੋਈ ਪੁਰਾਣਾ ਲਾਲਣ ਕੋਈ ਆਏ ਚਾਹੇ ਨਾ ਆਏ ਮੈਂ ਉਹਨਾਂ ਬਾਰੇ ਕੀ ਉਹ ਸੋਚਣਾ ਉਹ ਕੈਂਡੀਡੇਟ ਦਾ ਕੰਮ ਆ ਉਹ ਕਾਜੀਦਲ ਦਾ ਕੰਮ ਆ ਮੇਰਾ ਕੰਮ ਨਹੀਂਗਾ ਮੇਰਾ ਕੰਮ ਆ ਆਪਣਾ ਪੈਰਾ ਦੇਣਾ ਜਿਹੜੇ ਵਰਕਰ ਇੱਥੇ ਆਏ ਨੇ ਕੀ ਕਹਿਣਾ ਚਾਹੋਗੇ ਇਹਨਾਂ ਨੂੰ ਮੇਰੇ ਤੁਹਾਡੇ ਸਾਹਮਣੇ ਸਾਰੇ ਇਹ ਤਾਂ ਮੈਂ ਤੁਹਾਡੇ ਸਾਹਮਣੇ ਸਭ ਕੁਝ ਹੀ ਕਹ ਦਿੱਤਾ ਵਾ ਮੇਰੇ ਕੋਈ ਗੁਜ਼ਾਇਸ਼ ਹੈਗੀ ਏ ਤਾਂ ਉਹ ਮੈਨੂੰ ਦੱਸ ਦਿਓ ਮੈਂ ਕਹਿ ਦਿੰਦਾ ਵਾਂ ਠੀਕ ਹੈ ਠੀਕ ਹੈ